ਮੇਰੇ ਪਿਆਰੇ ਸੱਜਣ ਬੇਲੀਓ, ਤੁਹਾਡੀ ਸੇਵਾ ਦੇ ਵਿੱਚ ਇੱਕ ਕਵਿਤਾ ਪੇਸ਼ ਕਰਦੇ ਹਾਂ। ਸਾਡੇ ਜਨਾਬ ਬਿੱਟੂ ਲਹਿਰੀ YouTube channel ਤੇ ਇਹ ਕਵਿਤਾ ਹਿੰਦੁਸਤਾਨ ਤੇ ਪਾਕਿਸਤਾਨ ਦੋ ਭਰਾਵਾਂ ਦੀ ਹੈ। ਇੱਕ ਪੋਤਾ ਪੁੱਛਦਾ ਹੈ ਦਾਦੇ ਨੂੰ, ਬਾਪੂ ਚੁੱਪ ਕਾਹਤੋਂ ਵੱਟੀ ਐ? ਚਲੋ ਪਹਿਲਾਂ ਸ਼ੇਰ ਹਾਜ਼ਰ ਹੈ ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਅੱਗੇ ਗਾਂਹ ਦੀ ਗਾਂਹ ਸ਼ੇਅਰ ਕਰੋ ਮੇਰੇ ਵੀਰ। ਤੇ ਸ਼ੇਰ ਸੁਣੋ ਇੱਕ। ਧਰਤੀ ਦਾ ਸੰਗ ਇੱਕੋ, ਪਾਣੀਆਂ ਦੇ ਰੰਗ ਇੱਕੋ। ਧਰਤੀ ਦਾ ਸੰਗ ਇੱਕੋ, ਪਾਣੀਆਂ ਦੇ ਰੰਗ ਇੱਕੋ। ਕਾਸ਼ੀ ਪਿੰਡ ਨੇ ਵੀ ਏਕਤਾ ਵਿਖਾਈ ਐ, ਕਾਸ਼ੀ ਪਿੰਡ ਨੇ ਵੀ ਏਕਤਾ ਵਿਖਾਈ ਐ। ਦੱਸ ਬਾਬਾ ਨਾਨਕਾ, ਧਰਤੀ ਦੀ ਵੰਡ ਕਿਹਨੇ ਪਾਈ ਐ? ਦੱਸ ਬਾਬਾ ਨਾਨਕਾ, ਧਰਤੀ ਦੀ ਵੰਡ ਕਿਹਨੇ ਪਾਈ ਐ? ਪੁੱਛਦਾ ਹੈ ਪੋਤਾ ਦਾਦਾ, ਬਾਪੂ ਚੁੱਪ ਕਾਹਤੋਂ ਵੱਟੀ ਐ? ਪੁੱਛਦਾ ਹੈ ਪੋਤਾ ਦਾਦਾ, ਬਾਪੂ ਚੁੱਪ ਕਾਹਤੋਂ ਵੱਟੀ ਐ? ਵਿਛੋੜਿਆਂ ਦੀ ਅੱਗ ਬੱਚਾ ਜਾਂਦੀ ਦਿਲ ਵਿੱਚ ਮੱਚੀ ਐ। ਵਿਛੋੜਿਆਂ ਦੀ ਅੱਗ ਬੱਚਾ ਜਾਂਦੀ ਦਿਲ ਵਿੱਚ ਮੱਚੀ ਐ। ਰੋਂਦੀਆਂ ਨੇ ਅੱਖਾਂ, ਰੋਂਦੀਆਂ ਨੇ ਅੱਖਾਂ, ਦੇਖ ਸੰਤਾਲੀ ਦਾ ਉਜਾੜਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਖੋਟ ਪੈਦਾ ਹੋ ਗਈ ਦਿਲ ਵਿੱਚ ਬੇਈਮਾਨਾਂ ਦੇ, ਖੋਟ ਪੈਦਾ ਹੋ ਗਈ ਦਿਲ ਵਿੱਚ ਬੇਈਮਾਨਾਂ ਦੇ। ਮਾਰ ਦਿੱਤੇ ਪੁੱਤ ਚੂੜੇ ਵਾਲੀਆਂ ਰਕਾਨਾਂ ਦੇ, ਮਾਰ ਦਿੱਤੇ ਪੁੱਤ ਚੂੜੇ ਵਾਲੀਆਂ ਰਕਾਨਾਂ ਦੇ। ਵਸਦੇ ਰਸਦਿਆਂ ਵਿੱਚ ਪੈ ਗਿਆ ਬਟਵਾਰਾ ਏ, ਵਸਦੇ ਰਸਦਿਆਂ ਵਿੱਚ ਪੈ ਗਿਆ ਬਟਵਾਰਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ, ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਇੱਕ ਸ਼ੇਰ ਛੋਟਾ ਜਿਹਾ ਵਿੱਚ ਹਾਜ਼ਰ ਹੈ। ਸਾਡੇ ਹੀ ਤੁਰੇ ਸੀ ਛੱਡ ਕੇ ਘਰ ਬਾਰਾਂ ਨੂੰ, ਸਾਡੇ ਹੀ ਤੁਰੇ ਸੀ ਛੱਡ ਕੇ ਘਰ ਬਾਰਾਂ ਨੂੰ। ਇੱਕ ਦੂਜੇ ਤੇ ਤਰਸ ਨਹੀਂ ਆਇਆ ਯਾਰਾਂ ਨੂੰ, ਇੱਕ ਦੂਜੇ ਤੇ ਤਰਸ ਨਹੀਂ ਆਇਆ ਯਾਰਾਂ ਨੂੰ। ਬਣੇ ਪਿਆਸੇ ਖੂਨ ਦੇ ਜੋ ਸਾਂਝੇ ਸੀ ਥਾਲੀ ਦੇ, ਅੱਜ ਤੱਕ ਰਾਸ ਨਹੀਂ ਆਏ ਵਿਛੜੇ ਸੰਨ ਸੰਤਾਲੀ ਦੇ, ਅੱਜ ਤੱਕ ਰਾਸ ਨਹੀਂ ਆਏ ਵਿਛੜੇ ਸੰਨ ਸੰਤਾਲੀ ਦੇ। ਚਲੋ ਕਵਿਤਾ ਪੇਸ਼ ਹੈ। ਯਾਰ ਬੇਲੀ ਯਾਦ ਕਰ ਦਿਲ ਵਿੱਚੋਂ ਧੁਖਦਾ, ਯਾਰ ਬੇਲੀ ਯਾਦ ਕਰ ਦਿਲ ਵਿੱਚੋਂ ਧੁਖਦਾ। ਦੋਹਾਂ ਦੇਸ਼ਾਂ ਦਾ ਕਲੇਸ਼ ਕਰੋ ਹੁਣ ਮੁੱਕਦਾ, ਦੋਹਾਂ ਦੇਸ਼ਾਂ ਦਾ ਕਲੇਸ਼ ਕਰੋ ਹੁਣ ਮੁੱਕਦਾ। ਬਾਰਡਰਾਂ ਦੇ ਉੱਤੇ ਕੰਡਾ ਤਾਰ ਦਾ ਪਸਾਰਾ ਏ, ਬਾਰਡਰਾਂ ਦੇ ਉੱਤੇ ਕੰਡਾ ਤਾਰ ਦਾ ਪਸਾਰਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ, ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਮਾੜੀ ਵਗੀ ਐਸੀ ਵਾਹ ਹੋ ਗਏ ਟੁੱਟ ਫੁੱਟ ਨੇ, ਮਾੜੀ ਵਗੀ ਐਸੀ ਵਾਹ ਹੋ ਗਏ ਟੁੱਟ ਫੁੱਟ ਨੇ।
ਮਾੜੇ ਭੇਜ ਤੇ ਸੁਨੇਹੇ ਮਾੜੀ ਇਸ ਰੁੱਤ ਨੇ, ਮਾੜੇ ਭੇਜ ਤੇ ਸੁਨੇਹੇ ਮਾੜੀ ਇਸ ਰੁੱਤ ਨੇ, ਸੁਣ ਸੁਣ ਗੱਲਾਂ, ਸੁਣ ਸੁਣ ਗੱਲਾਂ ਵੱਜੇ ਦਿਲ ਉੱਤੇ ਪਾਰਾ ਏ, ਸੁਣ ਸੁਣ ਗੱਲਾਂ ਵੱਜੇ ਦਿਲ ਉੱਤੇ ਪਾਰਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ, ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਬੀਤ ਗਿਆ ਵੇਲਾ ਕਿਉਂ ਨਹੀਂ ਰਹਿੰਦੇ ਨੂੰ ਸੰਭਾਲਦੇ, ਬੀਤ ਗਿਆ ਵੇਲਾ ਕਿਉਂ ਨਹੀਂ ਰਹਿੰਦੇ ਨੂੰ ਸੰਭਾਲਦੇ, ਖਿੰਡ ਪੁੰਡ ਗਏ ਸਾਰੇ ਇੱਕ ਦੂਜੇ ਦੇ ਨਾਲ ਦੇ, ਖਿੰਡ ਪੁੰਡ ਗਏ ਸਾਰੇ ਇੱਕ ਦੂਜੇ ਦੇ ਨਾਲ ਦੇ। ਕੰਬਦੀਆਂ ਰੂਹਾਂ, ਕੰਬਦੀਆਂ ਰੂਹਾਂ ਕਿੱਡਾ ਦੁੱਖ ਪਿਆ ਭਾਰਾ ਏ, ਕੰਬਦੀਆਂ ਰੂਹਾਂ ਕਿੱਡਾ ਦੁੱਖ ਪਿਆ ਭਾਰਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ, ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਸਿਆਲਕੋਟ ਤੇ ਲਾਹੌਰ ਨਨਕਾਣਾ ਏ, ਸਿਆਲਕੋਟ ਤੇ ਲਾਹੌਰ ਨਨਕਾਣਾ ਏ, ਰੱਬਾ ਸੁਣੀ ਅਰਦਾਸ ਕਦੋਂ ਵਿਛੜੇ ਮਿਲਾਣਾ ਏ, ਰੱਬਾ ਸੁਣੀ ਅਰਦਾਸ ਕਦੋਂ ਵਿਛੜੇ ਮਿਲਾਣਾ ਏ। ਅਸੀਂ ਹੋ ਜਾਈਏ ਇਕੱਠੇ, ਅਸੀਂ ਹੋ ਜਾਈਏ ਇਕੱਠੇ, ਕੀਤਾ ਵੈਰੀ ਨੇ ਕਾਰਾ ਏ, ਅਸੀਂ ਹੋ ਜਾਈਏ ਇਕੱਠੇ, ਕੀਤਾ ਵੈਰੀ ਨੇ ਕਾਰਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ, ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਮੈਨੂੰ ਸੁਪਨੇ ਸਤਾਉਂਦੇ ਹੈ ਪਾਕਿਸਤਾਨ ਦੇ, ਮੈਨੂੰ ਸੁਪਨੇ ਸਤਾਉਂਦੇ ਹੈ ਪਾਕਿਸਤਾਨ ਦੇ, ਵਿਚਾਲੇ ਖਿੱਚਤੀ ਲਕੀਰ ਬਣੇ ਵਾਸੀ ਹਿੰਦੁਸਤਾਨ ਦੇ, ਵਿਚਾਲੇ ਖਿੱਚਤੀ ਲਕੀਰ ਬਣੇ ਵਾਸੀ ਹਿੰਦੁਸਤਾਨ ਦੇ। ਢਾਬਾਂ ਵਾਲੇ ਕੋਠੇ ਸਾਡਾ ਚਾਂਦੀ ਵੈਦ ਭਾਈਚਾਰਾ ਏ, ਢਾਬਾਂ ਵਾਲੇ ਕੋਠੇ ਸਾਡਾ ਚਾਂਦੀ ਵੈਦ ਭਾਈਚਾਰਾ ਏ। ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ, ਢਾਹ ਕੇ ਸਰਹੱਦਾਂ ਪੁੱਤ ਮਿਲ ਜੋ ਦੁਬਾਰਾ ਏ। ਬਹੁਤ ਬਹੁਤ ਧੰਨਵਾਦ ਜੀ। ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਕਵਿਤਾ ਨੂੰ ਜੀ।